ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ 24x7 Punjab. ਫਿਰੋਜ਼ਪੁਰ 'ਚ ਇਹੋ ਜਿਹਾ ਕੋਈ ਦਿਨ ਖਾਲੀ ਨਹੀਂ ਜਾਂਦਾ ਜਿਸ ਦਿਨ ਲੁੱਟ ਖੋਹਣ ਤੇ ਗੋਲੀ ਚਲਾਉਣ ਦਾ ਮਾਮਲਾ ਸਾਹਮਣੇ ਨਾ ਆਇਆ ਹੋਵੇ। ਤਾਜ਼ੀ ਖਬਰ ਫਿਰੋਜ਼ਪੁਰ ਦੇ ਅਲੀਕੇ ਤੋਂ ਸਾਹਮਣੇ ਆਈ ਹੈ, ਜਿੱਥੇ ਪੈਸੇ ਦੇ ਲੈਣ ਦੇਣ ਨੂੰ ਲੈ ਕੇ ਗੋਲੀਆਂ ਚੱਲ ਗਈਆਂ, ਜਿਸ ਦੇ ਚੱਲਦੇ ਦੋ ਲੋਕ ਜ਼ਖਮੀ ਹੋ ਗਏ ਤੇ ਉਹਨਾਂ ਨੂੰ ਫਿਰੋਜ਼ਪੁਰ ਦੇ ਨਿੱਜੀ ਹਸਪਤਾਲ 'ਚ ਦਾਖਲ ਕਰਵਾਇਆ ਗਿਆ ਹੈ। ਫਿਰੋਜ਼ਪੁਰ ਦੇ ਪਿੰਡ ਅਲੀਕੇ 'ਚ ਹੁਣੇ-ਹੁਣੇ ਗੋਲੀ ਦੀ ਘਟਨਾ ਵਾਪਰੀ ਹੈ, ਜਿਸ ਦੇ ਦੌਰਾਨ ਦੋ ਨੌਜਵਾਨ ਗੰਭੀਰ ਜ਼ਖਮੀ ਹੋ ਗਏ ਨੇ। ਇਸ ਘਟਨਾ ਬਾਰੇ ਜਾਣਕਾਰੀ ਦਿੰਦੇ ਹੋਏ ਜ਼ਖਮੀ ਨੌਜਵਾਨ ਦੇ ਪਿਤਾ ਭਗਵਾਨ ਸਿੰਘ ਨੇ ਦੱਸਿਆ ਕਿ ਪਿੰਡ 'ਚ ਪੈਸੇ ਦੇ ਲੈਣ ਦੇਣ ਨੂੰ ਲੈ ਕੇ ਦੋ ਧਿਰਾਂ 'ਚ ਝਗੜਾ ਹੋ ਗਿਆ ਤੇ ਜਦ ਉਹਨਾਂ ਦਾ ਝਗੜਾ ਜ਼ਿਆਦਾ ਵੱਧ ਗਿਆ ਤਾਂ ਉਹਨਾਂ ਦਾ ਮੁੰਡਾ ਸ਼ੰਕਰ ਤੇ ਇੱਕ ਹੋਰ ਨੌਜਵਾਨ ਮੁਖਤਿਆਰ ਸਿੰਘ ਜੋ ਝਗੜਾ ਦੇਖਣ ਲਈ ਛੱਤ ਤੇ ਚੜ੍ਹੇ ਸੀ ਤੇ ਇਸ ਦੌਰਾਨ ਉਹਨਾਂ ਦੋਨਾਂ ਧਿਰਾਂ 'ਚ ਗੋਲੀਆਂ ਚੱਲ ਗਈਆਂ, ਜਿਸ 'ਚ ਦੋ ਨੌਜਵਾਨ ਗੰਭੀਰ ਜ਼ਖਮੀ ਹੋ ਗਏ ਨੇ, ਜਿਨ੍ਹਾਂ ਨੂੰ ਇਲਾਜ ਲਈ ਹਸਪੀਟਲ 'ਚ ਦਾਖਲ ਕਰਵਾਇਆ ਗਿਆ ਹੈ। ਇਸ ਮਾਮਲੇ 'ਚ ਜਿਸ ਬਲਕਾਰ ਸਿੰਘ ਤੇ ਗੋਲੀਆਂ ਚਲਾਉਣ ਦਾ ਆਰੋਪ ਲਗਾਏ ਨੇ, ਉਸ ਨਾਲ ਗੱਲਬਾਤ ਕੀਤੀ ਗਈ ਤਾਂ ਉਸਨੇ ਕਿਹਾ ਕਿ ਜੋ ਉਸ ਤੇ ਆਰੋਪ ਲਗਾਏ ਜਾ ਰਹੇ ਨੇ ਉਹ ਝੂਠੇ ਨੇ, ਜਦ ਕਿ ਉਹ ਬਿਮਾਰ ਹੈ ਤੇ ਮੰਜੇ ਤੇ ਪਿਆ ਹੋਇਆ ਹੈ। ਉੱਥੇ ਹੀ ਦੂਸਰੇ ਪਾਸੇ ਜਦੋਂ ਇਸ ਘਟਨਾ ਨੂੰ ਲੈ ਕੇ ਪੁਲਿਸ ਨਾਲ ਗੱਲਬਾਤ ਕੀਤੀ ਗਈ ਤਾਂ ਜਾਣਕਾਰੀ ਦਿੰਦੇ ਹੋਏ ਡੀਐਸਪੀ ਸੁਖਵਿੰਦਰ ਸਿੰਘ ਨੇ ਦੱਸਿਆ ਕਿ ਪਿੰਡ ਅਲੀਕੇ 'ਚ ਪੈਸੇ ਦੇ ਲੈਣ ਦੇਣ ਨੂੰ ਲੈ ਕੇ ਗੋਲੀਆਂ ਚੱਲ ਗਈਆਂ ਨੇ, ਜਿਸ 'ਚ ਦੋ ਲੋਕ ਜ਼ਖਮੀ ਹੋ ਗਏ ਨੇ ਤੇ ਪਰਿਵਾਰ ਦੇ ਬਿਆਨਾਂ ਤੇ ਬਣਦੀ ਕਾਰਵਾਈ ਕੀਤੀ ਜਾਵੇ।
ਕੱਲ੍ਹ ਪੁੱਤ ਕੋਈ ਪੈਸਿਆਂ ਦਾ ਰੌਲਾ ਸੀ ਉਹਨਾਂ ਨਾਲ,
ਕਿੰਨਾ ਦਾ?
ਉੱਥੇ ਬਲਕਾਰ ਨਾਲ, ਤੇ ਉਹ ਪੈਸਿਆਂ ਦੇ ਰੌਲੇ ਪਿੱਛੇ ਵੀ ਪੈਸਿਆਂ ਦਾ ਨਿਬੇੜਨਾ ਸੀ, ਇਹਨਾਂ ਨਿਬੇੜਿਆ ਨਹੀਂ, ਤੇ ਉਹ ਫਿਰ ਆ ਕੇ ਗੇਟ ਕੋਲ ਆ ਕੇ ਗਾਲਾਂ ਗੂਲਾਂ ਕੱਢਦੇ ਸੀ, ਕਹਿੰਦੇ ਜਿਹੜਾ ਕੁਛ ਕਰਨਾ ਕਰ ਲਓ ਤੁਸੀਂ, ਅਸੀਂ ਤੁਹਾਨੂੰ ਨਹੀਂ ਦੇਣੇ ਪੈਸੇ।
ਤੁਹਾਡਾ ਕੀ ਰੋਲ ਸੀ ਵਿੱਚ?
ਤੁਹਾਡਾ ਰੋਲ ਸੀ ਵੀ ਜਿਵੇਂ ਸਾਡੇ ਰਿਸ਼ਤੇਦਾਰ ਸੀ, ਫਿਰ ਪਿੱਛੇ ਰਿਸ਼ਤੇਦਾਰਾਂ ਪਿੱਛੇ ਬੋਲੇ ਸੀ ਕਿ ਉਹ ਉਹਨਾਂ ਦੀ ਇੱਕ ਤਾਂ ਕੁੜੀ ਮਰ ਗਈ, ਇੱਕ ਉਹ ਘਰੋਂ ਪਰਿਵਾਰ ਹੋਏ ਨੇ, ਤੇ ਉਹ ਪੈਸੇ ਉਹਨਾਂ ਦਾ 5,70,80,000 ਰੁਪਈਆ ਦੇਣ ਦੇ ਵੀ ਉੱਥੋਂ ਫਿਰ ਤਾਂ ਕਰਕੇ ਰੌਲਾ ਪਾਈ ਜਾਂਦੇ, ਫਿਰ ਬੋਲਦੇ ਸੀ। ਇਹ ਫਿਰ ਆ ਕੇ ਗੇਟ ਕੋਲ ਵੱਟੇ ਵੁੱਟੇ ਮਾਰੇ ਇਹਨਾਂ, ਪਹਿਲਾਂ ਗੰਡਾਸੇ ਮਾਰੇ, ਫੈਰ ਮਾਰੇ, ਉੱਥੋਂ ਫਿਰ ਇਹਨਾਂ ਦੀ ਲੜਾਈ ਸ਼ੁਰੂ ਹੋਈ।
ਗੋਲੀਆਂ ਕਿੰਨੀਆਂ ਕੁ ਚੱਲੀਆਂ ਫਿਰ?
ਹਾਂਜੀ, ਗੋਲੀਆਂ ਮਾਰੀਆਂ ਨੇ 7, 8, 10 ਮਾਰੇ ਨੇ ਫੈਰ। ਇੱਕ ਮੁੰਡੇ ਦੇ ਵੱਖੀ 'ਚ ਵੱਜੀ, ਇੱਕ ਲੱਤ 'ਤੇ ਵੱਜੀ, ਇੱਕ ਆਹ ਮੁੰਡੇ ਦੇ ਪੈਰ 'ਤੇ ਵੱਜੀ, ਬਾਕੀ ਕੋਈ ਸਾਈਡ 'ਤੇ ਹੋ ਗਿਆ, ਕੋਈ ਗੇਟਾਂ ਨੂੰ ਵੱਜੀਆਂ। ਉੱਥੋਂ ਬਾਕੀ ਅਸੀਂ ਅੰਦਰ ਖੜ੍ਹ ਗਏ ਜਾ ਕੇ।
ਕੀ ਮੰਗ ਕੀ ਕਰਦੇ ਹੋ?
ਹਾਂਜੀ, ਮੰਗ ਇਹੀ ਸਾਨੂੰ ਇਨਸਾਫ ਚਾਹੀਦਾ ਇਹਨਾਂ ਤੋਂ।
ਮੰਗ ਕੀ ਕਰਦੇ ਹੋ? ਉਹ ਪਿੰਡ ਦੇ ਹੀ ਰਹਿਣ ਵਾਲੇ ਬੰਦੇ ਜਿਨ੍ਹਾਂ ਦਾ?
ਪਿੰਡ ਦੇ ਹੀ ਨੇ।
ਰੈਡਾ ਨਹੀਂ ਕੋਠੇ ਚੜਿਆ ਸੀ। ਉਹ ਮੁੰਡੇ ਦਾ ਹੋਰ ਨਾ ਉਹਦੇ ਉੱਤੇ ਉਹਨਾਂ ਦੀ ਕੁੜੀ ਅੱਗੇ ਚੱਕਰ ਸੀ ਤਾਂ ਉਹ ਮੁੰਡੇ ਨੂੰ ਗੋਲੀ ਮਾਰਨ ਲੱਗੇ ਸੀ ਕਿ ਰੱਬ ਦੀ ਕਿਸਮਤ ਹੀ ਉਹਦੀ ਬਚਾ ਗਈ ਉਹ ਮੁੰਡੇ ਨੂੰ। ਤਾਂ ਉਹ ਇਹ ਅੱਗੂ ਕਿਤੇ ਚੜ੍ਹ ਗਿਆ ਕੋਠੇ ਤੇ, ਇਹਨੂੰ ਗੋਲੀ ਵੱਜ ਗਈ, ਉਹ ਬਚ ਗਿਆ ਮੁੰਡਾ। ਉਹ ਖੜਾ ਕਿ ਇਹਨੂੰ ਉਹਨੇ ਮੁੰਡੇ ਨੇ ਗੋਲੀ ਮਾਰਨੀ ਆਈ। ਗੁਆਂਢੀ ਗੁਆਂਢੀ ਹੈਗੇ ਸੀ ਨਾ, ਉਹ ਆਪ ਵਿੱਚ ਭਰਾ ਉਹ ਇਧਰ ਕੋਠਾ ਤੇ ਖੜਿਆ ਸੀ।
ਨਹੀਂ, ਕੀ ਮਸਲਾ ਕੀ ਹੈਗਾ, ਕੀ ਸਾਰਾ ਮਾਮਲਾ?
ਪੈਸਾ ਦਾ ਲੈਣ ਦੇਣ ਦਾ ਹੈਗਾ ਸੀ ਉਹਨਾਂ ਦਾ।
ਅੱਛਾ, ਨਹੀਂ ਤੁਹਾਡੇ ਨਾਲ ਸੀਗਾ ਕੋਈ?
ਨਾ, ਆਪਣੇ ਨਾਲ ਨਹੀਂ ਸੀ, ਉਹਨਾਂ ਦੇ ਆਪ ਵਿੱਚ ਹੀ ਹੈਗਾ ਸੀ। ਆਪਾਂ ਤਾਂ ਉਹਦਾ ਇੰਨਾ
ਅੱਛਾ, ਦੂਸਰੇ ਘਰਾਂ ਦੇ ਨਾਲ ਸੀਗਾ?
ਹਾਂ, ਤੇ ਆਪਣੇ ਗੁਆਂਢੀ ਹੈਗੇ ਤੇ ਇਹਨਾਂ ਦੇ ਭਾਣਜਾ ਹੈਗਾ ਗਾ।
ਅੱਛਾ।
ਉਹਦਾ ਰੌਲਾ ਸੀ, ਉਹਨਾਂ ਲੈਣ ਦੇਣ ਰਾਜੋ ਗੱਟੀ ਤੋਂ ਚੱਲਿਆ ਸੀ।
ਤੇ ਉਹ ਕੌਣ ਸੀ?
5 ਲੱਖ ਰੁਪਈਆ ਬਲਕਾਰ ਸਿੰਘ ਨਹੀਂ ਦਿੰਦਾ ਪਿਆ ਨਾ ਉਹਨਾਂ ਦਾ।
ਅੱਛਾ ਅੱਛਾ, ਤੇ ਹੈ ਕੌਣ ਸੀ ਜਿਹਨਾਂ ਗੋਲੀ ਮਾਰੀ?
ਦੋ ਦੂਜਾ ਕਾਲਾ ਸਿੰਘ ਹੈ, ਬਿੰਡੀ ਸਿੰਘ ਹੈ।
ਤੇ ਕਿਹੜੇ ਪਿੰਡ ਕਿਹੜੇ ਦੇ?
ਅਲੀਕੇ ਦੇ ਹੀ ਹੈ।
ਉਹ ਕਿੱਥੋਂ ਦੇ ਸੀ?
ਕਿਹੜੇ?
ਜਿਹੜੇ ਦੂਸਰੇ ਗੋਲੀ ਮਾਰੀ ਜਿਹਨਾਂ?
ਉਹ ਹੀ ਸਾਡੇ ਪਿੰਡ ਦੇ ਹੀ ਹੈਗੇ।
ਉਹ ਵੀ ਅਲੀਕੇ ਦੇ ਪਿੰਡ ਦੇ ਹੈਗੇ ਨੇ।
ਹਾਂ, ਬਿੰਡੀ ਸਿੰਘ ਹੈ।
ਇਹ ਕਿੰਨੀਆਂ ਗੋਲੀਆਂ ਗਾਲੀਆਂ ਚੱਲੀਆਂ?
ਗੋਲੀ ਦਾ ਪਤਾ ਹੀ ਨਹੀਂ ਕਿੰਨੀਆਂ ਕੱਢ ਗਿਆ ਪੈਰ ਚੱਲੀ ਗਏ ਨੇ, ਇੰਨੇ ਬੰਦੇ ਸੀ ਉਹ।
ਕਿਹੜੀ ਕਿੰਨੇ ਕੁ ਜਾਣੇ ਸੀ ਉਹ?
ਉਹ ਯਾਰ 100 ਬੰਦਾ, 150 ਬੰਦੇ ਲੱਗੇ ਹੋਣਾ।
100-150 ਬੰਦਾ ਸੀ। ਕਿੰਨੇ ਗੋਲੀਆਂ ਕਿੰਨੀਆਂ ਕੁ ਚੱਲੀਆਂ ਹੋਣਗੀਆਂ?
ਘੱਟੋ ਘੱਟ 50 50, 100, 150 ਕੋਲ ਚੱਲ ਗਈ, ਕੋਈ ਪਤਾ ਨਹੀਂ। ਕੰਧਾਂ ਨੂੰ ਬੜੀ ਮਾਰੀ ਆਏ ਨਾ ਗਲੀਆਂ ਵੇ ਸਾਰੇ, ਕੋਈ ਬੰਦਾ ਹੀ ਨਹੀਂ ਨਿਕਲਿਆ ਅੱਗੇ, ਨਿਕਲਿਆ ਹੀ ਨਾ ਕੋਈ ਵੀ।
ਅੱਛਾ। ਕੀ ਲੱਗਦਾ ਕਿ ਹਥਿਆਰ ਨਜਾਇਜ਼ ਸੀਗੇ ਜਾਂ ਉਹਨਾਂ ਦੇ ਆਪਦੇ ਹੈਗੇ?
ਨਜਾਇਜ਼ ਹੀ ਹੈਗੇ ਸੀ ਵਿੱਚ।
ਠੀਕ ਹੈ। ਤੇ ਕੀ ਲੱਗਦਾ ਕੀ ਹੈਗਾ ਕਿ
ਇਹਨਾਂ ਦੇ ਅੱਗੇ ਬੰਦੇ ਫਸੇ ਹੋਣ ਵਿੱਚ, ਦੋ ਨੰਬਰ ਦਾ ਕੰਮ ਕਰਦੇ ਇਹਨਾਂ ਦੇ। ਹੁਣ ਜਵਾਈ ਇੱਕ ਪਿਆ ਅੰਦਰ ਹੈ। ਉਹ ਉਹ ਚਿੱਟੇ ਵਿੱਚ ਫੜਾ ਹੋਇਆ ਹੈ, ਬਾਰਡਰ ਤੋਂ ਫੜੀਚਾ ਸੀ।
ਉਹ ਕਾਹਦੇ ਹੈਗੇ? ਅੱਛਾ ਅੱਛਾ।
ਉਹ ਕੰਨੀਆਂ ਤੋਂ ਹੈਗਾ ਇਹਨਾਂ ਦਾ ਉਹ।
ਇਹ ਕੀ ਲੱਗਦਾ ਕਿ ਇੱਕ 5 ਲੱਖ ਰੁਪਏ ਪਿੱਛੇ ਕਿਸੇ ਨੂੰ ਗੋਲੀਆਂ ਇੰਨੀਆਂ ਮਾਰਦੇ ਨੇ, ਕੀ ਮਾਮਲਾ ਕੋਈ ਹੋਰ ਤਾਂ ਨਹੀਂ ਵਿੱਚ?
ਨਹੀਂ, ਹੋਰ ਨਹੀਂ ਸੀ, 5 ਲੱਖ ਰੁਪਏ ਉਹਨਾਂ ਇਹੋ ਹੀ ਲੈਣ ਦੇਣ ਦਾ ਹੀ ਸੀਗਾ ਸੀ ਬਈ ਉਹਨਾਂ ਕਹਾ ਸਾਡਾ ਵਾਪਸ ਕਰ, ਤੂੰ ਕੰਮ ਦਾ ਕੋਈ ਕਿਰਾਇਆ ਨਹੀਂ। ਧੱਕੇ ਨਾਲ ਫਿਰ ਰਾਤੀ ਮੁਲਾਜ਼ਮ ਗਏ ਸੀ ਆਪਣੇ ਸਤਰ ਦੇ, ਉਹਨਾਂ ਕਿਹਾ ਅਸੀਂ ਤੁਹਾਡਾ ਫੈਸਲਾ ਕਰ ਦੇਣਾ, ਚੱਲ ਸਵੇਰੇ ਬਹਿ ਤੇ ਆਪਾਂ ਨਿਬੇੜ ਦੇਵਾਂਗੇ।
ਤੇ ਤੁਹਾਡੇ ਬੇਟੇ ਦੇ ਗੋਲੀ ਕਿੱਥੇ ਲੱਗੀ ਹੈ?
ਮੇਰੇ ਬੇਟੇ ਦੇ ਵੱਖੀ ਵੀ ਲੱਗੀ।
ਅੱਖੀ ਦੇ ਵਿੱਚ। ਕਿਸ ਤਰ੍ਹਾਂ ਹਾਲਾਤ ਕਿਵੇਂ ਹੋਣਾ ਕਹਿੰਦੇ?
ਹਾਲ ਤਾਂ ਬਹੁਤ ਹੀ ਮਾੜਾ ਹੈਗਾ ਉਹਦਾ।
ਮਾੜੇ ਹੈਗੇ।
ਹਾਂ, ਵਿਆਹ ਹੈ।
ਇਹ ਵਿਆਹ ਸੀ ਕਿ ਨਹੀਂ? ਵਿਆਹ ਹੋਇਆ। ਕਿੰਨੀ ਕੁ ਉਮਰ ਕਿੰਨੀ ਹੈ ਜੀ?
ਇੱਕ ਆ ਗੁੱਡੀ ਹੈ। ਇਹਦੇ ਹੈਗੀ 22 ਇੱਕ ਸਾਲ ਬਾਅਦ।
22 ਸਾਲ ਹੈ। ਕਿੰਨੇ ਬੱਚੇ ਕਿੰਨੇ?
ਇੱਕ ਹੈ ਗੁੱਡੀ ਹੈਗੀ, ਹੋਣੀ ਹੈ ਵੀ ਬਹੁਤ ਚਿਰ ਬਾਅਦ।
ਮੈਂ ਕਿਹਾ ਜੀ ਮੇਰੇ ਉੱਤੇ ਆਰੋਪ ਇਹ ਲਾ ਰਹੇ ਨੇ ਵੀ ਇਹਨੇ ਗੋਲੀ ਚਲਾਈ ਹੈ। ਵੇਖੋ ਜੀ, ਮੇਰੇ ਲਾਇਸੈਂਸ ਹੀ ਹੈ, ਇਹ ਨਿਊ ਹੋਣ ਵਾਲਾ ਸੀ ਲਾਇਸੈਂਸ ਜੀ। 1.5 ਤੋਂ 2 ਸਾਲ ਦੇ ਵਿੱਚ ਮੇਰੀ ਜਮ੍ਹਾਂ ਹੈ ਸਰਕਾਰੀ ਆਪਣੇ ਦੂਜੇ ਆਪਣੇ ਥਾਣੇ 'ਚ, ਜਿੰਨੇ ਚਿਰ ਤੋਂ ਜਮ੍ਹਾਂ ਹੈ। ਅੱਜ ਤੋਂ ਮੈਨੂੰ ਗੇੜੇ ਲਾਉਂਦਿਆਂ ਨੂੰ ਘੱਟੋ ਘੱਟ ਵੀ ਕੁਛ ਮੇਰੇ ਤੇ ਪਰਚਾ ਦਰਜ ਹੋ ਗਿਆ ਸੀ, ਉਹਦੀ ਬਦੌਲਤ ਜਿਹੜਾ ਮੇਰਾ ਲਾਇਸੈਂਸ ਹੈ, ਆਹ ਰਸੀਦ ਮੇਰੇ ਕੋਲ ਆ, ਲਾਇਸੈਂਸ ਮੇਰੇ ਕੋਲ ਆ। ਮੈਂ ਉੱਥੇ ਜਮ੍ਹਾਂ ਕਰਾਇਆ ਤੇ ਮੈਂ ਐਸਐਚਓ ਦੇ ਗੇੜੇ ਲਾ ਲਾ ਕੇ ਥੱਕ ਚੁੱਕਿਆ। ਮੈਂ ਐਸਐਚਓ ਨੂੰ ਕਿਹਾ ਵੀ ਸਰ, ਮੇਰਾ ਲਾਇਸੈਂਸ ਕੱਢ ਦਿਓ ਤੇ ਇਸ ਤਰ੍ਹਾਂ ਮੈਨੂੰ ਲੋਕ ਨਜਾਇਜ਼ ਕਰਦੇ ਆ ਤੰਗ, ਲੋਕ ਨਜਾਇਜ਼ ਲਾਇਸੈਂਸ ਹੀ ਲਈ ਫਿਰਦੇ ਆ ਤੇ ਤੁਸੀਂ ਕਰ ਦਿਓ, ਪਰ ਅਜੇ ਤੱਕ ਮੇਰਾ ਲਾਇਸੈਂਸ ਨਹੀਂ ਦਿੱਤਾ ਗਿਆ। ਜਦੋਂ ਮੇਰੀ ਜਾ ਕੇ ਵੈਰੀਫਾਈ ਕੀਤੀ ਜਾਵੇ, ਮੇਰੇ ਲਾਇਸੈਂਸ ਦੀ ਵੈਰੀਫਾਈ ਕੀਤੀ ਜਾਵੇ, ਮੈਂ ਜਿਹੜਾ ਜਿਹੜਾ ਕਹਿਣ ਦਾ ਭਾਵ ਆ ਜਿਹੜਾ ਲੱਤਾਂ ਤੋਂ ਮੈਂ ਬੈਠਾ ਵਾਂ, ਇਹਨਾਂ ਨੂੰ ਅੱਜ ਮੈਨੂੰ 20 ਤੋਂ 25 ਦਿਨ ਹੋ ਗਏ ਜੀ। 25 ਦਿਨ ਹੋ ਗਏ ਮੇਰੀ ਲੱਤਾਂ ਰੁਕੀਆਂ ਨੂੰ ਤੇ ਮੇਰਾ ਹਰੀਪੁਰ ਵਾਲਿਆਂ ਤੋਂ ਚੱਲ ਰਿਹਾ ਇਲਾਜ ਜੀ, ਟ੍ਰੀਟਮੈਂਟ ਚੱਲ ਰਿਹਾ ਜੀ, ਉਹਨਾਂ ਤੋਂ ਚੱਲ ਰਿਹਾ। ਅੱਜ ਵੀ ਮੈਂ ਜਾਣਾ ਸੀ, ਮੈਂ ਉਹਦੀ ਕਰਾਉਣੀ ਸੀ ਜੀ ਆਪਣੇ ਜਿਹੜੀ ਆਪਣੇ ਸਾਰੇ ਸਰੀਰ ਦੀ ਕਰਾਉਂਦੇ ਆ, ਉਹ ਮੈਂ ਕਰਾਉਣੀ ਸੀ। ਤੇ ਅੱਜ ਇਹਨਾਂ ਨੇ ਰਾਤ ਦਾ ਮੇਰੇ ਪਹਿਲਾਂ ਇੱਟਾਂ ਰੋੜੇ ਚਲਾਏ। ਇੱਟਾਂ ਰੋੜੇ ਚਲਾਉਣ ਤੋਂ ਬਾਅਦ ਸਵੇਰੇ ਫਿਰ ਇਹਨਾਂ ਡਾਂਗਾ ਸੋਟੇ ਲੈ ਕੇ ਆ ਗਏ, ਫਿਰ ਇਹ ਛੱਤਾਂ ਤੇ ਚੜ੍ਹ ਗਏ।
ਕਿੰਨੇ ਕੁ ਜਣੇ ਸੀਗੇ?
ਇਹ ਜੀ ਘੱਟੋ ਤੋਂ ਘੱਟ ਵੀ ਮੇਰੇ ਤੇ 70 ਤੋਂ 80 ਬੰਦਾ ਸੀ।
ਅਸੀਂ।
ਸਰ, ਇੱਕ ਹੋਰ ਆਰੋਪ ਲੱਗ ਰਿਹਾ ਹੈ ਕਿ ਬਲਕਾਰ ਸਿੰਘ ਨੇ ਜਿਹੜਾ 4 ਤੋਂ 5 ਲੱਖ ਰੁਪਏ ਦੇਣਾ ਸੀਗਾ, ਉਹ ਨਾ ਦੇਣ ਨੂੰ ਲੈ ਕੇ ਲੜਾਈ ਕੀਤੀ ਗਈ ਹੈ।
ਮੈਂ ਕਿਹਾ ਜੀ ਕੋਈ ਅਸੀਂ ਨਹੀਂ ਦੇਣਾ, ਨਹੀਂ ਲੈਣਾ, ਮਤਲਬ ਨਹੀਂ। ਇਹਨਾਂ ਦਾ ਕੋਈ ਰੋਲ ਸੀ ਜੀ ਚਿੱਟੇ ਦਾ, ਚਿੱਟੇ ਦਾ ਰੋਲ ਸੀ, ਕੁੜੀ ਦਾ ਕੋਈ ਇਹਨਾਂ ਦਾ ਰੋਲ ਸੀ, ਕੁੜੀ ਕੋਈ ਇਹਨਾਂ ਦੀ ਕੋਈ ਨਜਾਇਜ਼ ਗੱਲ ਕਰ ਰਹੀ ਸੀ ਕਿਸੇ ਮੁੰਡੇ ਨਾਲ, ਰੱਬ ਜਾਣਦਾ ਉਹਦੇ ਨਾਲ। ਇਹ ਮੇਰਾ ਭਾਂਜਾ ਲੱਗਦਾ ਸੀ, ਮੇਰਾ ਭਾਂਜਾ ਲੱਗਦਾ ਸੀ। ਮੈਂ ਇਹਦੇ ਨਾਲ ਇਹਦੀ ਹਰ ਸਪੋਰਟ ਦੇ ਨਾਲ ਜਾਂਦਾ ਰਿਹਾ, ਹਰ ਸਪੋਰਟ ਤੇ ਇਹਨਾਂ ਦੇ ਨਾਲ ਮੈਂ ਖੜਦਾ ਰਿਹਾ। ਇਹਨਾਂ ਨੇ ਰੋਸ ਲਾਤਾ ਵੀ ਤੂੰ 4 ਲੱਖ ਰੁਪਈਆ ਤੂੰ ਦੇਣਾ ਹੈ। ਮੈਨੂੰ ਕੋਈ ਸਬੂਤ ਕਰਨ, ਮੈਨੂੰ ਲਿਖਤੀ ਰੂਪ ਦੇਣ, ਕੋਈ ਲਿਖਤੀ ਰੂਪ ਮੇਰੇ ਨਾਲ ਕਰਨ, ਮੈਨੂੰ ਦਿਖਾਉਣ ਵੀ ਤੇਰੇ ਨਾਲ 4 ਲੱਖ ਰੁਪਈਆ ਕਿਹੜਾ ਵਾ, ਮੈਂ ਦੇਣ ਨੂੰ ਤਿਆਰ ਹਾਂ। ਜਦੋਂ ਬੇਗੁਨਾਹ ਨੇ ਇਹ, ਕਿਸੇ ਦੇ ਘਰੇ ਬੈਠਾ ਜੀ, ਮੈਨੂੰ ਇਹ ਕਹਿੰਦਾ ਰੇਪ ਲਾ ਕੇ ਵੀ ਤੂੰ ਮੈਨੂੰ ਇਹ ਕਿਹਾ ਸੀ ਮੈਂ ਤੈਨੂੰ 10 ਮਰਲੇ ਥਾਂ ਦਿਆਂਗਾ।
ਮਤਲਬ ਇਹ ਜਿਹੜੇ ਆਰੋਪ ਲਾਏ ਜਾ ਰਹੇ ਬੇਬੁਨਿਆਦ?
ਮੈਂ ਕਿਉਂ ਦਿਆਂਗਾ? ਮੇਰਾ ਬੱਚਾ ਨਹੀਂ ਜਾਂ ਮੇਰਾ ਆਪਦੇ ਬੱਚੇ ਨਹੀਂ, ਮੈਂ ਕਿਸੇ ਨੂੰ ਕਿਉਂ ਦਿਆਂਗਾ? ਜੇ ਮੈਂ ਕਿਸੇ ਲਈ ਦੇਣਾ ਮੰਨ ਕੇ ਚੱਲ ਤੇ ਮੇਰਾ ਆਪਦਾ ਬੱਚਾ ਨਹੀਂ ਖਾਏਗਾ?
ਕੀ ਮੰਗ ਕੀ ਕਰਦੇ ਹੋ?
ਮੈਂ ਮੰਗ ਇਹ ਕਰਦਾ ਜੀ, ਮੇਰੇ ਨਾਲ ਬਿਲਕੁਲ ਨਜਾਇਜ਼ ਕਰ ਰਹੇ ਨੇ। ਰੋਲਾ ਸਾਡਾ ਜੀ ਸਰਪੰਚੀ ਦਾ, ਸਰਪੰਚੀ ਇਲੈਕਸ਼ਨ ਲੜਿਆ, ਮੇਰੇ ਘਰ ਦੇ ਪੈਂਚ ਬਣਿਆ, ਮੇਰਾ ਛੋਟਾ ਬ੍ਰਦਰ ਜਿਹੜਾ ਉਹ ਬਣਿਆ ਸਰਪੰਚ। ਰੋਲਾ ਇਸ ਗੱਲ ਦਾ, ਤਿੰਨ ਹਮਲੇ ਅੱਗੇ ਇਹਨਾਂ ਨੇ ਕੀਤੇ ਆ, ਤਿੰਨਾਂ ਦੇ ਵਿੱਚ ਮੈਂ 112 ਤੇ 81 ਤੇ ਮੈਂ ਐਪਲੀਕੇਸ਼ਨ ਲਿਖਾਈਆਂ ਨੇ, ਪਰ ਮੇਰੀ ਐਸਐਚਓ ਜਿਹੜਾ ਸਦਰ ਨੇ ਕੋਈ ਨਹੀਂ ਸੁਣੀ। ਪਰਸੋਂ ਰਾਤ ਹੀ ਮੈਂ ਫੋਨ ਕੀਤਾ, ਸਰ ਮੈਨੂੰ ਫਿਰ ਨਾ ਵੰਗਾਰ ਰਹੇ ਨੇ, ਮੈਨੂੰ ਕਹਿੰਦੇ ਵੀ ਆ ਜਾ ਬੰਨ ਤੇ ਆ ਜਾ। ਤੇ ਮੈਂ ਕਿਹਾ ਯਾਰ ਰਾਤ ਨੂੰ ਮੈਂ ਆ ਕੇ ਕੀ ਕਰਨਾ ਹੈ? ਵੀ ਮੈਨੂੰ ਕੀ ਪਤਾ ਤੁਹਾਨੂੰ ਸੱਟਾ ਕਿਹੜਾ ਮਾਰ ਜਾਏਗਾ, ਮੈਨੂੰ ਕਿਹੜਾ ਮਾਰ ਜਾਏਗਾ। ਕੋਈ ਨਹੀਂ ਯਾਰ, ਮੈਂ ਟਲਾਉਣਾ ਸੀ, ਮੈਂ ਟਲਾਇਆ ਵੀ ਚੱਲ ਆਪਾਂ ਸਵੇਰੇ ਹੀ ਹੋਏਗਾ। ਸਵੇਰੇ ਕੌਣ ਵੇਖਾ ਨਾ, ਸਵੇਰੇ ਉਹਨਾਂ ਮੈਨੂੰ ਬੁਲਾਇਆ ਨਾ ਮੈਂ ਉਹਨਾਂ ਨੂੰ ਬੁਲਾਇਆ। ਬਸ ਜੀ ਆ ਇਹਨਾਂ ਦਾ ਹਿੱਸਾ ਪਾ ਕੇ ਆਹ ਪਰਸੋਂ ਰਾਤ ਇਹਨਾਂ ਨੇ ਮੇਰੇ ਤੇ ਹਮਲਾ ਰਾਤ ਬੋਲਤਾ, ਬੋਲ ਕੇ ਮੇਰੇ ਸ਼ੀਸ਼ੇ ਤੋੜਤੇ, ਬਾਰੀਆਂ ਤੋੜ ਗਏ। ਪੁਲਿਸ ਆਈ ਹੈ ਰਾਤ 11 ਵਜੇ, ਮੇਰੇ ਘਰ ਦਾ ਮੌਕਾ ਵੇਖ ਗਈ।
ਕਿ ਤੁਹਾਡੇ ਬੇਟੇ ਕੋਲ ਕੋਈ ਅਸਲਾ ਹੈਗਾ?
ਬਿਲਕੁਲ ਨਹੀਂ ਜੀ, ਉਹ ਤਾਂ ਜੀ ਬੱਚਾ ਪੜ੍ਹਦਾ ਪਿਆ, ਸਕੂਲ 'ਚ ਪੜ੍ਹ ਰਿਹਾ, ਡਿਪਲੋਮਾ ਕਰ ਰਿਹਾ ਜੀ, ਪੜ੍ਹ ਰਿਹਾ।
ਇਹ ਪਿੰਡ ਅਲੀਕੇ ਥਾਣਾ ਸਦਰ ਫਿਰੋਜ਼ਪੁਰ ਵਿੱਚ ਹੈ। ਇੱਥੇ ਦੋ ਧਿਰਾਂ ਨੂੰ ਲੈ ਕੇ ਕੋਈ ਇਹਨਾਂ ਦਾ ਪੈਸਿਆਂ ਦਾ ਲੈਣ ਦੇਣ ਸੀ ਤੇ ਦੋ ਧਿਰਾਂ ਦੇ ਆਪਸ ਦੇ ਵਿੱਚ ਝਗੜਾ ਹੋਇਆ, ਜਿਹਦੇ ਵਿੱਚ ਕਾਫੀ ਇਹਨਾਂ ਦੇ ਇੱਟਾਂ ਰੋੜੇ ਵੀ ਚੱਲੇ ਆ ਤੇ ਦੋਨੋਂ ਧਿਰਾਂ ਇਹ ਦੋਸ਼ ਲਾਉਂਦੀਆਂ ਵੀ ਦੋਨੋਂ ਧਿਰਾਂ ਵੱਲੋਂ ਵੀ ਹਵਾਈ ਫਾਇਰ ਵੀ ਕੀਤੇ ਗਏ। ਜੋ ਦੋ ਬੰਦੇ ਜ਼ਖਮੀ ਹੋਏ ਆ, ਉਹਨਾਂ ਨੂੰ ਹਸਪਤਾਲ ਭੇਜਤਾ। ਉਹਨਾਂ ਦੇ ਬਿਆਨ ਲੈ ਕੇ ਜਿਸ ਤਰ੍ਹਾਂ ਦੀ ਵੀ ਕਾਰਵਾਈ ਹੋਊਗੀ, ਪਰਚਾ ਦਰਜ ਕਰਕੇ ਅਮਲ 'ਚ ਲਿਆਂਦੀ ਜਾਏਗੀ।
ਸਰ, ਕੋਈ ਘਰ ਦਾ ਨੁਕਸਾਨ ਹੋਇਆ, ਉਹ ਕਹਿੰਦੇ ਜੀ ਇਹਨਾਂ ਨੇ ਆ ਕੇ ਘਰੇ ਆ ਕੇ ਮਾਰਿਆ।
ਉਹ ਥੋੜ੍ਹੇ ਬਹੁਤ ਜਦੋਂ ਜਦੋਂ ਇਹ ਦੋ ਧਿਰਾਂ ਦਾ ਝਗੜਾ ਹੋਇਆ, ਜਿੱਥੇ ਕਿਸੇ ਦੇ ਘਰੇ ਕੋਈ ਇੱਟਾਂ ਰੋੜੇ ਚੱਲੇ ਆ, ਉਦੋਂ ਕੋਈ ਸ਼ੀਸ਼ੇ ਸ਼ੂਸ਼ੇ ਟੁੱਟੇ।
ਸਰ, ਕੋਈ ਜ਼ਖਮੀ ਵੀ ਇਹਦੀ ਗੋਲੀ ਲੱਗੀ ਹੈ?
ਤੁਹਾਨੂੰ ਦੱਸਿਆ ਜੀ, ਦੋ ਬੰਦੇ ਜ਼ਖਮੀ ਆ, ਜੇ ਗੋਲੀ ਲੱਗੀ ਹੈ, ਇੱਟਾਂ ਰੋੜੇ ਲੱਗੇ ਆ, ਡਾਕਟਰ ਹੀ ਦੱਸ ਸਕਦਾ। ਇਹਨਾਂ ਦੋਹਾਂ ਧਿਰਾਂ ਨੂੰ ਉੱਥੇ ਬਿਆਨ ਲਿਖ ਕੇ ਜੋ ਵੀ ਕਾਰਵਾਈ ਬਣਦੀ ਹੈ ਅਮਲ ਵਿੱਚ ਲਿਆਓ।
ਮਾਮਲਾ ਪੈਸੇ ਲੈਣ ਦੇਣ ਦਾ ਸੀ?
ਪੁਰਾਣਾ ਕੋਈ 5 ਲੱਖ ਰੁਪਏ ਦਾ ਜਾਂ 4-5 ਲੱਖ ਰੁਪਏ ਦਾ ਕੋਈ ਲੈਣ ਦੇਣ ਤੇ ਇਹਨਾਂ ਦਾ।